ਜੇਕਰ ਗੱਲ ਕਰੀਏ ਬੈਲਟ ਪੇਪਰ ਦੀ ਗੱਲ ਕਰਦੇ ਹਾਂ ਆਪਾਂ, ਮੁੱਖ ਮੰਤਰੀ ਸਾਹਿਬ ਦਾ ਬਿਆਨ ਲੱਗਿਆ ਸੀ ਕਿ ਪੀਐਮ ਮੋਦੀ ਸਾਹਿਬ ਕਿਉਂ ਭੱਜਦੇ ਨੇ, ਕਿ ਈਵੀਐਮ ਮਸ਼ੀਨਾਂ ਦੀ ਬਜਾਏ ਬੈਲਟ ਪੇਪਰ ਤੋਂ ਕਿਉਂ ਭੱਜਦੇ ਨੇ?
ਦੇਖੋ, ਇਹ ਜਿਹੜਾ ਮਸਲਾ ਹੈ, ਇਹ ਰਾਜਨੀਤਿਕ ਪਾਰਟੀਆਂ ਵੱਖ-ਵੱਖ ਪਲੇਟਫਾਰਮਾਂ ਦੇ ਥਰੂ ਸੁਪਰੀਮ ਕੋਰਟ 'ਚ ਵੀ ਚੱਕ ਚੁੱਕੀਆਂ ਨੇ। ਇਹ ਫੈਸਲਾ ਚੋਣ ਕਮਿਸ਼ਨ ਨੇ ਕਰਨਾ ਹੈ ਤੇ ਚੋਣ ਕਮਿਸ਼ਨ ਦੀ ਇੱਕ ਡਿਊਟੀ ਬਣਦੀ ਹੈ ਕਿ ਉਹ ਦੇਸ਼ ਦੇ ਲੋਕਾਂ ਨੂੰ, ਦੇਸ਼ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਸੰਤੁਸ਼ਟੀ ਕਰਾਉਣ ਕਿ ਜਿਹੜੀ ਵੀ ਚੋਣ ਪ੍ਰਕਿਰਿਆ ਉਹ ਅਪਣਾ ਰਹੇ ਨੇ, ਚਾਹੇ ਉਹ ਈਵੀਐਮ ਹੋਵੇ, ਚਾਹੇ ਬੈਲਟ ਪੇਪਰ ਹੋਣ, ਚਾਹੇ ਵੀਵੀਪੈਟ ਦਾ ਇੱਕ ਮਸਲਾ ਚੱਲ ਰਿਹਾ। ਸੋ ਚੋਣ ਕਮਿਸ਼ਨ ਦੀ ਜ਼ਿੰਮੇਵਾਰੀ ਆ ਕਿ ਉਹ ਸਾਰਿਆਂ ਨੂੰ, ਲੋਕਤੰਤਰ ਦੇ ਵਿੱਚ ਲੋਕਾਂ ਦੀ ਸੰਤੁਸ਼ਟੀ ਜ਼ਰੂਰੀ ਆ। ਸੋ ਚੋਣ ਕਮਿਸ਼ਨ ਨੂੰ ਬੇਨਤੀ ਕਰ ਸਕਦੇ ਆ ਕਿ ਉਹ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੇ। ਸਾਡੀਆਂ ਸਾਰੀਆਂ ਪਾਰਟੀਆਂ, ਜਿੰਨੀਆਂ ਵੀ ਨੈਸ਼ਨਲ ਪਾਰਟੀਆਂ ਨੇ, ਖੇਤਰੀ ਪਾਰਟੀਆਂ ਨੇ ਤੇ ਸਾਡੇ ਦੇਸ਼ ਦੀ ਜਨਤਾ ਜਿਹੜੀ ਵੋਟ ਪਾਉਂਦੀ ਆ, ਉਹਦੀ ਸੰਤੁਸ਼ਟੀ ਕਰਵਾਉਣ, ਚਾਹੇ ਉਹ ਈਵੀਐਮ ਦੇ ਨਾਲ ਕਰਵਾਉਣ, ਚਾਹੇ ਉਹ ਬੈਲਟ ਪੇਪਰ ਦੇ ਨਾਲ ਕਰਾਉਣ, ਜਿਹੜੀ ਸੰਤੁਸ਼ਟੀ ਆ ਉਹ ਆਮ ਜਨਤਾ ਦੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ।
ਜੇਕਰ ਮੰਗ ਕਿਉਂ ਕੀਤੀ ਹੈ, ਜਿਵੇਂ ਕਿ ਆਪਾਂ ਗੱਲ ਕਰੀਏ ਬੈਲਟ ਪੇਪਰ ਦੀ ਮੰਗ ਕਿਉਂ ਕੀਤੀ ਹੈ, ਕਿ ਕੋਈ ਇਹਦੇ 'ਚ ਘਪਲੇ ਦੀ ਗੱਲ ਕਰਦੇ ਜਿਵੇਂ?
ਨਹੀਂ, ਦੇਖੋ, ਮੰਗ ਦਾ ਮਤਲਬ ਇਹ ਹੁੰਦਾ ਜਦੋਂ ਆਮ ਲੋਕਾਂ ਦੀਆਂ ਉਮੀਦਾਂ ਕੁਝ ਹੋਰ ਹੁੰਦੀਆਂ ਨੇ, ਨਤੀਜੇ ਕੁਝ ਹੋਰ ਆਉਂਦੇ ਨੇ। ਸੋ ਕਿਤੇ ਕਿਤੇ ਦੇਖਣ ਨੂੰ ਲੱਗਦਾ ਜਿੱਥੇ ਬੀਜੇਪੀ ਦੀ ਵੋਟ ਹੁੰਦੀ ਹੈ 10%, ਪਰ ਈਵੀਐਮ ਚੋਂ ਵੋਟ ਨਿਕਲਦੀ ਹੈ 60%। ਸੋ ਕਿਤੇ ਕਿਤੇ ਲੋਕਾਂ ਦੇ ਮਨ 'ਚ ਸ਼ੰਕਾ ਆਉਂਦਾ ਕਿ ਬੀਜੇਪੀ ਦੀ ਰੈਲੀ 'ਚ 50 ਬੰਦੇ ਗਏ ਸੀ ਤਾਂ ਇਹਨਾਂ ਦੀ ਉੱਥੋਂ ਵੋਟ 50,000 ਕਿਵੇਂ ਨਿਕਲ ਆਈ? ਸੋ ਇਹ ਲੋਕਾਂ ਦੇ ਸ਼ੰਕੇ ਨੇ। ਸੋ ਪੋਲੀਟੀਕਲ ਪਾਰਟੀਆਂ, ਅਸੀਂ ਵਿਰੋਧੀ ਧਿਰ 'ਚ ਹਾਂ। ਜੇ ਕੇਂਦਰ ਦੀ ਸਰਕਾਰ ਤੁਸੀਂ ਦੇਖੋ, ਅਸੀਂ ਕੇਂਦਰ ਦੇ ਵਿੱਚ ਅਸੀਂ ਵਿਰੋਧੀ ਧਿਰ 'ਚ ਹਾਂ। ਸੋ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀ ਲੋਕਾਂ ਦੀ ਆਵਾਜ਼ ਆ ਉਹ ਹਰ ਉਸ ਪਲੇਟਫਾਰਮ ਤੱਕ ਰੱਖੀ ਜਾਵੇ। ਜੇ ਲੋਕ ਚਾਹੁੰਦੇ ਨੇ, ਜੇ ਲੋਕਾਂ ਦੀ ਆਵਾਜ਼ ਆ ਕਿ ਬੈਲਟ ਪੇਪਰ ਨਾਲ ਇਲੈਕਸ਼ਨ ਕਰਾਈ ਜਾਵੇ, ਤਾਂ ਲੋਕਾਂ ਦੀ ਆਵਾਜ਼ ਚੱਕਣੀ ਸਾਡੇ ਮੁੱਖ ਮੰਤਰੀ ਦਾ ਵੀ ਫਰਜ਼ ਆ, ਸਾਡੇ ਐਮਐਲਏਆਂ ਦਾ ਵੀ ਫਰਜ਼ ਆ, ਸਾਡੇ ਮੈਂਬਰ ਆਫ ਪਾਰਲੀਮੈਂਟਾਂ ਦਾ ਵੀ ਫਰਜ਼ ਆ ਤੇ ਸਾਡੇ ਅਹੁਦੇਦਾਰ ਹਰ ਪਾਰਟੀ, ਚਾਹੇ ਖੇਤਰੀ ਪਾਰਟੀ ਹੈ, ਚਾਹੇ ਕੋਈ ਨੈਸ਼ਨਲ ਪਾਰਟੀ, ਉਹਨਾਂ ਦਾ ਫਰਜ਼ ਬਣਦਾ ਲੋਕਾਂ ਦੀ ਆਵਾਜ਼ ਨੂੰ ਉੱਤੇ ਤੱਕ ਲੈ ਕੇ ਜਾਣਾ।